ਪੰਜਾਬ ਦਾ ਪਹਿਲਾ ਐਸਾ ਪਿੰਡ ਜਿੱਥੇ ਨਸ਼ਾ ਛੱਡਣ ਦੇ ਪੈਸੇ ਦਿੱਤੇ ਜਾਂਦੇ ਨੇ।
ਕਿ ਜਿਹੜੇ ਪਰਿਵਾਰ ਸਾਡੇ ਕੋਲ ਨਸ਼ਾ ਮੁਕਤ ਹੋ ਕੇ ਆਣਗੇ, ਉਹਨਾਂ ਪਰਿਵਾਰਾਂ ਨੂੰ ਸੌ ਪਰਸੈਂਟ ਨਸ਼ਾ ਮੁਕਤ ਹੋਇਆਂ ਨੂੰ ਅਸੀਂ ਗਿਆਰਾਂ ਹਜ਼ਾਰ ਰੁਪਇਆ ਦੇਣਾ।
ਗਿਆਰਾਂ ਹਜ਼ਾਰ ਰੁਪਏ।
ਗਿਆਰਾਂ ਹਜ਼ਾਰ ਰੁਪਇਆ। ਕਿ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਦਾ ਅਸੀਂ ਨਾਲ ਇਲਾਜ ਵੀ ਫ੍ਰੀ ਕਰਾ ਰਹੇ ਹਾਂ, ਪਲੱਸ ਉਹਦੇ ਨਾਲ ਗਿਆਰਾਂ ਸੌ ਰੁਪਇਆ ਖੁਰਾਕ ਭੱਤਾ ਮਹੀਨੇ ਦਾ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਦੇ ਰਹੀ ਹੈ।
ਅੱਛਾ। ਮੈਨੂੰ ਇਦਾਂ ਲੱਗਦਾ ਕਿ ਇੱਕ ਗਿਆਰਾਂ ਹਜ਼ਾਰ ਦੇਣ ਨਾਲ ਕਿਸੇ ਮਾਂ ਦਾ ਪੁੱਤ ਬਚ ਸਕਦਾ ਹੈ।
ਨਸ਼ੇ ਵਾਲਿਆਂ ਨੂੰ ਤਾਂ ਲੋਕ ਨਫ਼ਰਤ ਕਰਦੇ ਆ, ਨਸ਼ੇ ਵਾਲਿਆਂ ਤਾਂ ਲੋਕ ਪਰਚੇ ਕਟਾਉਂਦੇ ਆ, ਉਹਨਾਂ ਨੂੰ ਕੁੱਟਦੇ ਆ, ਗਾਲਾਂ ਕੱਢਦੇ ਆ।
ਹੂੰ।
ਕਿ ਪਹਿਲੀ ਪੰਚਾਇਤ ਆ ਰਣਸੀਂਹ ਕਲਾਂ ਦੀ ਕਿ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਦਿੱਤੇ ਜਾਂਦੇ ਆ, ਉਹ ਵੀ ਗਿਆਰਾਂ ਹਜ਼ਾਰ ਰੁਪਏ, ਨਿਵੇਕਲੀ ਗੱਲ ਆ।
ਉਹ ਵੀ ਗਿਆਰਾਂ ਹਜ਼ਾਰ ਰੁਪਏ। ਹੂੰ। ਮਤਲਬ ਹੁਣ ਤੁਹਾਡੇ ਪਿੰਡ ਵਿੱਚ ਇੱਕ ਵੀ ਸ਼ਰਾਬ ਦਾ ਠੇਕਾ ਨਹੀਂ ਹੈਗਾ?
ਹਾਂ ਬਿਲਕੁਲ, ਸਾਡੇ ਪਿੰਡ ਦੀ ਹਦੂਦ ਦੇ ਵਿੱਚ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਹੈ। ਕਿ ਇੱਕ ਰਣਸੀਂਹ ਕਲਾਂ ਦੇ ਆਪਦੇ ਪਿੰਡ ਦੇ ਕਿਸਾਨਾਂ ਲਈ ਇੱਕ ਨਾਅਰਾ ਮਾਰਿਆ ਕਿ ਤੁਸੀਂ ਯਾਰ ਆਓ ਸਾਡੇ ਕੋਲੇ, ਜਿਹੜਾ ਝੋਨਾ ਨਹੀਂ ਲਾਊਗਾ ਉਹ ਮੱਕੀ ਦਾ ਬੀਜ ਫ੍ਰੀ ਲੈ ਜਾਓ।
ਅੱਛਾ।
ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਅੱਜ ਹੀ ਬੀਜ ਉਹ ਫ੍ਰੀ ਵੰਡ ਕੇ ਹਟੇ ਹਾਂ। ਅਸਲ ਵਿੱਚ ਜੀ ਮੈਂ ਸਰਪੰਚ ਚੌਧਰ ਕਰਨ ਨੂੰ ਜਾਂ ਸਰਪੰਚ ਸਾਹਿਬ ਕਹਾਉਣ ਨੂੰ ਨਹੀਂ ਸੀ ਬਣਿਆ, ਨਾ ਮੈਂ ਚਿੱਟੇ ਕੱਪੜੇ ਪਾਉਣ ਨੂੰ ਬਣਿਆ ਸੀ, ਕਿਉਂਕਿ ਅਸੀਂ ਨਾਅਰੇ ਮਾਰਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਰਣਸੀਂਹ ਕਲਾਂ ਜੋ ਕਹਿੰਦਾ ਕਰਕੇ ਵਿਖਾਉਂਦਾ ਕਿ ਜੇ ਮੈਂ ਆਪਦੇ ਪਿੰਡ ਨੂੰ ਹੋਰ ਅੱਗੇ ਲੈ ਕੇ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਰਣਸੀਂਹ ਕਲਾਂ ਵਿੱਚ ਮੌਜੂਦ ਆ ਪੰਜਾਬ ਦਾ ਪਹਿਲਾ ਐਸਾ ਪਿੰਡ ਜਿੱਥੇ ਨਸ਼ਾ ਛੱਡਣ ਦੇ ਪੈਸੇ ਦਿੱਤੇ ਜਾਂਦੇ ਨੇ। ਨਹੀਂ ਯਕੀਨ ਹੋ ਰਿਹਾ ਤਾਂ ਪਿੰਡ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ, ਮਿੰਟੂ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਗੱਲ ਸੱਚ ਹੈ ਕਿ ਪਿੰਡ ਵਿੱਚ ਨਸ਼ਾ ਛੱਡਣ ਦੇ ਪੈਸੇ ਦਿੱਤੇ ਜਾ ਰਹੇ ਨੇ। ਵੀਰੇ, ਜੋ ਮੈਂ ਕਹਿ ਰਹੀ ਹਾਂ ਇਹ ਸੱਚ ਹੈ?
ਹਾਂ ਧੰਨਵਾਦ ਜੀ, ਪਹਿਲਾਂ ਤੁਸੀਂ ਅੱਜ ਰਣਸੀਂਹ ਕਲਾਂ ਆਏ ਹੋ ਤੇ ਜਿਹੜਾ ਤੁਸੀਂ ਸਵਾਲ ਕੀਤਾ ਵਾਕਈ ਸੱਚ ਹੈ, ਕਿਉਂਕਿ ਸ਼ਾਇਦ ਸੁਣਨ ਵਾਲਿਆਂ ਨੂੰ ਵੀ ਨਹੀਂ ਸੱਚ ਲੱਗਣੀ ਗੱਲ ਕਿ ਨਸ਼ੇ ਛੱਡਣ ਵਾਲਿਆਂ ਨੂੰ ਪੈਸੇ ਦਿੱਤੇ ਜਾਂਦੇ ਆ, ਕਿਉਂਕਿ ਰਣਸੀਂਹ ਕਲਾਂ ਵਿੱਚ ਦਿੱਤੇ ਜਾਂਦੇ ਆ, ਵਾਕਈ ਦਿੱਤੇ ਜਾਂਦੇ ਆ।
ਹੂੰ ਹੂੰ
ਕਿ ਰਣਸੀਂਹ ਕਲਾਂ ਦੀ ਇੱਕ ਨਵੀਂ ਮੁਹਿੰਮ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਨੇ ਸ਼ੁਰੂ ਕੀਤੀ ਆ, ਜਿਹੜੀ ਮੁਹਿੰਮ ਦਾ ਨਾਅਰਾ ਏ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ।
ਹੂੰ
ਅਸੀਂ ਆਪਣੇ ਪਿੰਡ ਨੂੰ ਸੌ ਪਰਸੈਂਟ ਨਸ਼ਾ ਮੁਕਤ ਕਰਨ ਲਈ ਇੱਕ ਨਵੀਂ ਨਿਵੇਕਲੀ ਮੁਹਿੰਮ ਸ਼ੁਰੂ ਕੀਤੀ ਆ ਕਿ ਜਿਹੜੇ ਪਰਿਵਾਰ ਸਾਡੇ ਕੋਲ ਨਸ਼ਾ ਮੁਕਤ ਹੋ ਕੇ ਆਣਗੇ, ਉਹਨਾਂ ਪਰਿਵਾਰਾਂ ਨੂੰ ਸੌ ਪਰਸੈਂਟ ਨਸ਼ਾ ਮੁਕਤ ਹੋਇਆਂ ਨੂੰ ਅਸੀਂ ਗਿਆਰਾਂ ਹਜ਼ਾਰ ਰੁਪਇਆ ਦੇਣਾ।
ਹੂੰ ਗਿਆਰਾਂ ਹਜ਼ਾਰ ਰੁਪਏ।
ਗਿਆਰਾਂ ਹਜ਼ਾਰ ਰੁਪਇਆ।
ਅੱਛਾ।
ਔਰ ਮੈਨੂੰ ਖੁਸ਼ੀ ਆ ਕਿ ਅਸੀਂ ਕੁਝ ਦਿਨ ਪਹਿਲਾਂ ਸਾਡੇ ਮੋਗੇ ਦੇ ਡੀ ਸੀ ਸਾਹਿਬ ਸਾਗਰ ਸੇਤੀਆ ਜੀ ਰਣਸੀਂਹ ਕਲਾਂ ਆਏ ਸੀਗੇ ਸੱਤ ਤਰੀਕ ਨੂੰ।
ਹੂੰ
ਅਸੀਂ ਉਹਨਾਂ ਦੇ ਹੱਥੋਂ ਤੀਹ ਪਰਿਵਾਰਾਂ ਨੂੰ ਜਿਹੜੇ ਅਸੀਂ ਨਸ਼ਾ ਮੁਕਤ ਹੋਏ ਪਰਿਵਾਰਾਂ ਨੂੰ ਜਿਹੜੇ ਸਾਡੇ ਕੋਲੇ ਆਏ ਸੀ, ਉਹਨਾਂ ਨੂੰ ਅਸੀਂ ਇਨਾਮ ਦਵਾਇਆ ਔਰ ਨਾਲ ਪ੍ਰਸ਼ੰਸਾ ਪੱਤਰ ਦਵਾਏ ਆ।
ਹੂੰ
ਇਹ ਆਪਣੇ ਆਪ ਵਿੱਚ ਅਚੰਭੇ ਵਾਲੀ ਗੱਲ ਆ ਕਿ ਨਸ਼ੇ ਵਾਲਿਆਂ ਨੂੰ ਤਾਂ ਲੋਕ ਨਫ਼ਰਤ ਕਰਦੇ ਆ, ਨਸ਼ੇ ਵਾਲਿਆਂ ਤਾਂ ਲੋਕ ਪਰਚੇ ਕਟਾਉਂਦੇ ਆ, ਉਹਨਾਂ ਨੂੰ ਕੁੱਟਦੇ ਆ, ਗਾਲਾਂ ਕੱਢਦੇ ਆ।
ਹੂੰ
ਕਿ ਪਹਿਲੀ ਪੰਚਾਇਤ ਆ ਰਣਸੀਂਹ ਕਲਾਂ ਦੀ ਕਿ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਦਿੱਤੇ ਜਾਂਦੇ ਆ, ਉਹ ਵੀ ਗਿਆਰਾਂ ਹਜ਼ਾਰ ਰੁਪਏ, ਨਿਵੇਕਲੀ ਗੱਲ ਆ।
ਉਹ ਵੀ ਗਿਆਰਾਂ ਹਜ਼ਾਰ ਰੁਪਏ। ਹੂੰ
ਇੱਥੇ ਹੀ ਬਸ ਨਹੀਂ ਕਿ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਨੇ ਇੱਕ ਹੋਰ ਨਾਲ ਇੱਕ ਗੱਲ ਐਡ ਕੀਤੀ ਹੈ ਨਸ਼ਾ ਮੁਕਤ ਕਰਨ ਦੀ ਖਾਤਰ ਕਿ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਦਾ ਅਸੀਂ ਨਾਲ ਇਲਾਜ ਵੀ ਫ੍ਰੀ ਕਰਾ ਰਹੇ ਹਾਂ, ਪਲੱਸ ਉਹਦੇ ਨਾਲ ਗਿਆਰਾਂ ਸੌ ਰੁਪਏ ਖੁਰਾਕ ਭੱਤਾ ਮਹੀਨੇ ਦਾ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਦੇ ਰਹੀ ਹੈ।
ਹੂੰ ਅੱਛਾ। ਹੂੰ।
ਇਹ ਵੀ ਇੱਕ ਵੱਖਰੀ ਗੱਲ ਆ ਕਿ ਨਸ਼ਾ ਛੱਡਣ ਦਾ ਇਲਾਜ ਵੀ ਫ੍ਰੀ, ਪਲੱਸ ਉਹਨਾਂ ਨੂੰ ਗਿਆਰਾਂ ਸੌ ਰੁਪਈਆ ਮਹੀਨਾ ਜਿਹੜਾ ਖੁਰਾਕ ਭੱਤਾ ਵੀ ਦਿੱਤਾ ਜਾਂਦਾ।
ਤੇ ਜਦੋਂ ਤੋਂ ਤੁਸੀਂ ਉਹ ਉਪਰਾਲਾ ਕੀਤਾ, ਨੌਜਵਾਨ ਆਏ ਹੈ ਪਿੰਡ ਚੋਂ?
ਬਿਲਕੁਲ ਜੀ, ਸਾਡੇ ਕੋਲ ਬਹੁਤ ਸਾਰੇ ਨੌਜਵਾਨ ਨਸ਼ਾ ਛੱਡਣ ਲਈ ਆਏ ਆ ਔਰ ਕੁਝ ਨੌਜਵਾਨ ਸਾਡੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਿਹੜੇ ਦਾਖਲ ਕਰਵਾਏ ਹੋਏ ਆ ਔਰ ਕੁਝ ਨੌਜਵਾਨ ਜਿਹੜੇ ਪਹਿਲੀ ਸਟੇਜ ਤੇ ਹੀ ਹਜੇ ਲੱਗੇ ਸੀ, ਨਸ਼ੇ ਦੇ ਆਦੀ ਹੋਏ ਸੀ, ਉਹਨਾਂ ਨੂੰ ਅਸੀਂ ਐਮਡੀ ਡਾਕਟਰ ਤੋਂ ਮੈਡੀਸਨ ਦਵਾ ਕੇ ਪਿੰਡ ਵਿੱਚ ਘਰ ਵਿੱਚ ਰੱਖ ਕੇ ਉਹਨਾਂ ਦਾ ਇਲਾਜ ਕਰਾ ਰਹੇ ਹਾਂ ਜੀ।
ਹੂੰ। ਵੀਰੇ, ਤੁਹਾਡੇ ਪਿੰਡ 'ਚ ਨਾ ਹਰ ਵਾਰੀ ਕੋਈ ਨਵੇਕਲਾ ਹੀ ਉਪਰਾਲਾ ਕੀਤਾ ਜਾਂਦਾ ਹੈ। ਪਹਿਲੇ ਮੈਂ ਆਈ ਸੀ ਕਿ ਕੂੜਾ ਲਿਆਓ ਤੇ ਪੈਸੇ ਕਮਾਓ, ਹੁਣ ਨਸ਼ੇ ਦਾ ਉਪਰਾਲਾ ਕੀਤਾ ਜਾਂਦਾ ਹੈ। ਇਹ ਸਭ ਦਿਮਾਗ 'ਚ ਕਿਵੇਂ ਆਉਂਦਾ ਹੈ? ਕਿਉਂਕਿ ਜਦੋਂ ਸਰਪੰਚ ਬਣ ਜਾਂਦਾ ਨਾ ਬੰਦਾ ਤਾਂ ਗਾਇਬ ਹੋ ਜਾਂਦਾ ਲੋਕੀ ਕਹਿੰਦੇ, ਪਰ ਤੁਸੀਂ ਨਵੇਕਲੇ ਹੀ ਕੰਮ ਕਰ ਰਹੇ ਹੋ ਹਰ ਵਾਰੀ ਪਿੰਡ ਵਿੱਚ।
ਅਸਲ ਵਿੱਚ ਜੀ ਮੈਂ ਸਰਪੰਚ ਚੌਧਰ ਕਰਨ ਨੂੰ ਜਾਂ ਸਰਪੰਚ ਸਾਹਿਬ ਕਹਾਉਣ ਨੂੰ ਨਹੀਂ ਸੀ ਬਣਿਆ, ਨਾ ਮੈਂ ਚਿੱਟੇ ਕੱਪੜੇ ਪਾਉਣ ਨੂੰ ਬਣਿਆ ਸੀ।
ਹੂੰ। ਹੂੰ।
ਮੈਂ ਸਰਪੰਚ ਇਸ ਕਰਕੇ ਹੀ ਤੀਜੀ ਵਾਰ ਵੀ ਇਸ ਕਰਕੇ ਮੇਰਾ ਸਰਪੰਚੀ ਦੀ ਚੋਣ ਲੜਨ ਦਾ ਤੇ ਬਣਨ ਦਾ ਜਿਹੜਾ ਮਕਸਦ ਇਹੀ ਹੈ ਕਿ ਜੇ ਮੈਂ ਆਪਦੇ ਪਿੰਡ ਨੂੰ ਹੋਰ ਅੱਗੇ ਲੈ ਕੇ ਜਾਣਾ, ਮੇਰੀ ਇੱਕੋ ਹੀ ਰੀਝ ਆ, ਜਿਵੇਂ ਸਿੱਧੂ ਮੂਸੇਵਾਲੇ ਨੇ ਟਿੱਬਿਆਂ ਦੇ ਵਿੱਚ ਬੰਬੇ ਵਾਲੇ ਆਉਣ ਲਾਤੇ ਸੀ, ਉਵੇਂ ਮੇਰੀ ਰੀਝ ਆ ਜਿਵੇਂ ਹੁਣ ਸਾਡੇ ਰਣਸੀਂਹ ਕਲਾਂ ਵਿੱਚ ਤੁਹਾਡੇ ਵਰਗੇ ਵੱਡੇ ਟੀਵੀ ਚੈਨਲ, ਵੱਡੇ ਵੱਡੇ ਲੋਕ ਸਾਡੇ ਰਣਸੀਂਹ ਕਲਾਂ ਵਿੱਚ ਆਉਂਦੇ ਆ, ਰਣਸੀਂਹ ਕਲਾਂ ਨੂੰ ਦੇਖਣ ਆਉਂਦੇ ਆ।
ਹੂੰ। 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 ਹੂੰ।
ਮੇਰੀ ਹਜੇ ਹੋਰ ਰੀਝ ਆ ਕਿ ਮੈਂ ਆਪਦੇ ਪਿੰਡ ਨੂੰ ਹੋਰ ਅੱਗੇ ਲੈ ਕੇ ਜਾਵਾਂ, ਕੋਈ ਵੀ ਮੇਰੇ ਪਿੰਡ ਦੇ ਵਿੱਚ ਕਮੀ ਨਾ ਰਹੇ, ਕਿਉਂਕਿ ਜਿਹੜੀਆਂ ਕਮੀਆਂ ਅਸੀਂ ਉਹਨੂੰ ਦੂਰ ਕਰਨ ਤੇ ਲੱਗੇ ਹੋਏ, ਜਿਹੜਾ ਕੰਮ ਹਜੇ ਰਹਿੰਦੇ ਆ ਅਧੂਰੇ, ਅਸੀਂ ਉਹਨਾਂ ਨੂੰ ਪੂਰੇ ਕਰਨ ਤੇ ਲੱਗੇ ਹੋਏ ਆ।
ਹੂੰ। ਹੂੰ। ਹੂੰ।
ਇਹਦੇ ਕਰਕੇ ਮੈਂ ਸਮਝਦਾ ਕਿ ਮੇਰਾ ਸ਼ੌਂਕ ਪਿੰਡ ਨੂੰ ਖੂਬਸੂਰਤ ਬਣਾਉਣਾ, ਮੇਰਾ ਸ਼ੌਂਕ ਪਿੰਡ ਨੂੰ ਹੋਰ ਅੱਗੇ ਲੈ ਕੇ ਜਾਣਾ, ਔਰ ਉਹਦੇ ਕਰਕੇ ਅਸੀਂ ਦਿਨ ਰਾਤ ਇੱਕ ਕਰਕੇ, ਜਿਵੇਂ ਜੁਗਨੂ ਰਾਤ ਨੂੰ ਵੀ ਜਾ ਕੇ ਆਪਣਾ ਆਪ ਮੱਚ ਕੇ ਉਹ ਚਾਨਣ ਕਰਦਾ, ਉਵੇਂ ਅਸੀਂ ਦਿਨੇ ਵੀ ਕੰਮ ਕਰਦੇ ਹਾਂ, ਰਾਤ ਨੂੰ ਵੀ ਅਸੀਂ ਕੰਮ ਕਰਨ ਵਾਲੇ ਬੰਦੇ ਹਾਂ।
ਹੂੰ। ਹੂੰ।
ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੇ ਪਿੰਡ ਦੀ ਗੱਲ ਇੱਕ ਵਿਲੱਖਣ ਢੰਗ ਨਾਲ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਪੇਸ਼ ਹੁੰਦੀ ਆ ਕਿ ਰਣਸੀਂਹ ਕਲਾਂ ਵਿੱਚ ਯਾਰ ਹੁਣ ਵੀ ਹੁਣ ਨਸ਼ੇ ਵਾਲਿਆਂ ਨੂੰ ਪੈਸੇ ਦਿੱਤੇ ਜਾ ਰਹੇ ਆ, ਕਿਉਂਕਿ ਰਣਸੀਂਹ ਕਲਾਂ ਇਹੋ ਜਿਹੀਆਂ ਮੁਹਿੰਮਾਂ ਸ਼ੁਰੂ ਕਰਤੀਆਂ।
ਹੂੰ।
ਤੁਸੀਂ ਦੇਖੋ ਹੈਰਾਨੀ ਵਾਲੀ ਗੱਲ ਆ, ਅਸੀਂ ਮੁਹਿੰਮ ਸ਼ੁਰੂ ਕੀਤੀ ਸੀ ਦੋ ਹਜ਼ਾਰ ਉੱਨੀ 'ਚ ਕਿ ਪਲਾਸਟਿਕ ਲਿਆਓ ਸਾਡੇ ਤੋਂ, ਖੰਡ ਗੁੜ ਚੌਲ ਲੈ ਜਾਓ ਬਰਾਬਰ ਪਲਾਸਟਿਕ ਦੇ। ਉਸ ਤੋਂ ਬਾਅਦ ਮੁਹਿੰਮ ਸ਼ੁਰੂ ਕਰਦੇ ਹਾਂ, ਪਰਾਲੀ ਨੂੰ ਅੱਗ ਨਾ ਲਾਓ, ਸਾਡੇ ਤੋਂ ਪੰਜ ਸੌ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਲੈ ਜਾਓ, ਕਿਸਾਨਾਂ ਨੂੰ ਆਖਿਆ।
ਹੂੰ।
ਉਸ ਤੋਂ ਬਾਅਦ ਮੁਹਿੰਮ ਸ਼ੁਰੂ ਕਰਦਾ ਰਣਸੀਂਹ ਕਲਾਂ, ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ।
ਹੂੰ।
ਰੁੱਖ ਵੀ ਫ੍ਰੀ, ਉਹਨਾਂ ਨੂੰ ਪਾਲਣ ਦੇ ਪੈਸੇ ਵੀ ਰਣਸੀਂਹ ਕਲਾਂ ਨੇ ਫ੍ਰੀ ਦਿੱਤੇ। ਉਵੇਂ ਹੀ ਫਿਰ ਰਣਸੀਂਹ ਕਲਾਂ ਨੇ ਇੱਕ ਹੋਰ ਨਵੀਂ ਮੁਹਿੰਮ ਜਿਹੜੀ ਸ਼ੁਰੂ ਕੀਤੀ ਕਿ ਕੂੜਾ ਲਿਆਓ ਪੈਸੇ ਕਮਾਓ ਤੇ ਨਾਮ ਪਾਓ, ਇਹ ਵੀ ਇੱਕ ਨਵੀਂ ਮੁਹਿੰਮ ਸੀ।
ਪੈਸੇ ਕਮਾਓ, ਹੂੰ।
ਉਵੇਂ ਇੱਕ ਜਿਹੜੀ ਲਾਇਬ੍ਰੇਰੀ ਦੇ ਵਿੱਚ ਖੜ੍ਹੇ ਆ, ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਬਣੀ ਆ ਕਿ ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਮਾਓ।
ਹੂੰ।
ਉਵੇਂ ਹੀ ਇੱਕ ਨਿਵੇਕਲੀ ਮੁਹਿੰਮ ਆ ਕਿ ਪੈ ਕਿਤਾਬਾਂ ਪੜ੍ਹਨ ਨੂੰ ਪੈਸੇ ਦਿੱਤੇ। ਐਵੇਂ ਇੱਕ ਨਵੀਂ ਮੁਹਿੰਮ ਅਸੀਂ ਹੋਰ ਸ਼ੁਰੂ ਕੀਤੀ ਆ ਕਿ ਜਿਹੜੀ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂ ਕਰਤੀ ਕਿ ਤੁਸੀਂ ਭਾਈ ਨਸ਼ਾ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ, ਨਸ਼ਾ ਮੁਕਤ ਹੋ ਕੇ ਸਾਡੇ ਕੋਲੇ ਆਓ ਤੇ ਗਿਆਰਾਂ ਹਜ਼ਾਰ ਦਾ ਇਨਾਮ ਪਾਓ, ਸਾਡੇ ਤੋਂ ਫ੍ਰੀ ਇਲਾਜ ਕਰਾਓ, ਨਾਲ ਗਿਆਰਾਂ ਸੌ ਦਾ ਖੁਰਾਕ ਭੱਤਾ ਪਾਓ। ਇਹ ਵਾਕਈ ਆਪਣੇ ਆਪ ਵਿੱਚ ਅਚੰਭੇ ਵਾਲੀਆਂ ਗੱਲਾਂ, ਜਦੋਂ ਲੋਕ ਦੇਖਦੇ ਆ ਕਿ ਵਾਕਈ ਰਣਸੀਂਹ ਕਲਾਂ ਦੇ ਵਿੱਚ ਯਾਰ ਪਰਾਲੀ ਨਾ ਸਾੜਨ ਨੂੰ ਪੰਜ ਸੌ ਮਿਲਦਾ, ਜਿਹੜੇ ਬੰਦੇ ਪਲਾਸਟਿਕ ਦੇ ਕੇ ਆਉਂਦੇ ਆ ਪੰਚਾਇਤ ਨੂੰ ਵਾਕਈ ਪਲਾਸਟਿਕ ਦੇ ਬਦਲੇ ਖੰਡ ਗੁੜ ਚੌਲ ਮਿਲਦੇ ਆ, ਜਿਹੜੇ ਬੰਦੇ ਰੁੱਖ ਲਾਉਂਦੇ ਆ ਉਹਨਾਂ ਨੂੰ ਰੁੱਖ ਪਾਲਣ ਦੇ ਪੈਸੇ ਦਿੱਤੇ ਜਾਂਦੇ ਆ, ਜਿਹੜੇ ਕਿਤਾਬਾਂ ਪੜ੍ਹਨ ਆਉਂਦੇ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ। ਜਿਵੇਂ ਜੈ ਕੌਰ ਦਾ ਕਹਿੰਦੇ ਸੀ, ਜੈ ਕੌਰੇ ਤੇਰਾ ਲੋਕਾਂ ਭਾਰੇ ਦੁੱਧ ਵਿਕਦਾ ਪਰ ਵਿਕਦਾ ਜੈ ਕੌਰ ਦਾ ਪਾਣੀ, ਪਰ ਰਣਸੀਂਹ ਕਲਾਂ ਦੀਆਂ ਜੈ ਕੌਰਾਂ ਦਾ ਮੈਂ ਸਮਝਦਾ ਕਿ ਕੂੜਾ ਵਿਕਦਾ, ਕੂੜਾ ਵਿਕਦਾ ਜਿਹੜਾ ਦੁਨੀਆ 'ਚ ਨਹੀਂ ਵਿਕਦਾ।
ਹਾਂ,
ਵੱਡੀਆਂ ਵੱਡੇ ਦੇਸ਼ਾਂ ਦੀ ਸਮੱਸਿਆ ਕੂੜਾ, ਕੂੜੇ ਸਾਂਭਣ ਦੇ ਪੈਸੇ ਲਈ ਜਾਂਦੇ ਆ ਕੈਨੇਡਾ ਅਮਰੀਕਾ ਦੇ ਵਿੱਚ ਵੀ, ਉੱਥੇ ਟੈਕਸ ਕੱਟਿਆ ਜਾਂਦਾ ਜਦੋਂ ਕੋਈ ਨਾਲ ਹੀ ਅਸੀਂ ਸਮਾਨ ਖਰੀਦਦੇ ਹਾਂ, ਵਿੱਚ ਹੀ ਉਹਦੇ ਕੂੜੇ ਨੂੰ ਸਾਂਭਣ ਦੇ ਪੈਸੇ ਲਏ ਜਾਂਦੇ ਆ। ਪਰ ਰਣਸੀਂਹ ਕਲਾਂ ਦੀ ਜਿਹੜੀ ਗ੍ਰਾਮ ਪੰਚਾਇਤ ਇੱਕ ਮਿੰਨੀ ਸਰਕਾਰ ਆਪਦੇ ਪਿੰਡ ਦੀ, ਉੱਥੇ ਪੈਸੇ ਦਿੱਤੇ ਜਾਂਦੇ ਆ। ਇਹ ਬਹੁਤ ਵੱਡੀਆਂ ਗੱਲਾਂ, ਇਹ ਖੂਬਸੂਰਤ ਗੱਲਾਂ। ਉਵੇਂ ਅਸੀਂ ਨਸ਼ੇ ਮੁਕਤੀ ਕਰਨ ਦੀ ਖਾਤਰ ਅਸੀਂ ਇਹ ਫਾਰਮੂਲਾ ਅਪਣਾਇਆ ਵੀ ਅਸੀਂ ਕਿਸੇ ਨੂੰ ਕੁੱਟਣਾ ਨਹੀਂ, ਅਸੀਂ ਕੋਈ ਪਹਿਰਾ ਨਹੀਂ ਲਾਉਣਾ, ਕਿਸੇ ਨੂੰ ਥਾਣੇ ਅਸੀਂ ਕਿਸੇ ਦੀ ਮੁਖਬਰੀ ਨਹੀਂ ਕਰਨੀ, ਕੋਈ ਵਦਖੋਈ ਨਹੀਂ ਕਰਨੀ ਪੰਚਾਇਤ ਨੇ, ਕਿਉਂਕਿ ਪਿੰਡ ਦੇ ਵਿੱਚ ਰਹਿਣਾ, ਅਸੀਂ ਪਿੰਡ ਦੇ ਲੋਕਾਂ ਨੂੰ ਪਿਆਰ ਨਾਲ, ਜਿਵੇਂ ਬਾਬੇ ਫਰੀਦ ਦੀ ਮਾਂ ਨੇ ਆਪਣੇ ਪੁੱਤ ਫਰੀਦ ਨੂੰ ਮਿੱਠੀਆਂ ਖਜੂਰਾਂ ਤੇ ਮਿੱਠੇ ਗੁੜ ਦਾ ਲਾਲਚ ਦੇ ਕੇ ਨਵਾਜ਼ਦਾ ਕਰਨ ਲਾਇਆ ਸੀ, ਉਵੇਂ ਅਸੀਂ ਆਪਣੇ ਪਿੰਡ ਦੇ ਪੁੱਤਾਂ ਨੂੰ ਅਸੀਂ ਨਸ਼ੇ ਦੀ ਲਾਮਤ ਤੋਂ ਛੁਡਾਉਣ, ਖਹਿੜਾ ਛੁਡਾਉਣ ਦੀ ਖਾਤਰ, ਨਸ਼ੇ ਤੋਂ ਮੁਕਤ ਕਰਨ ਦੀ ਖਾਤਰ ਗ੍ਰਾਮ ਪੰਚਾਇਤ ਨੇ ਇੱਕ ਨਿਵੇਕਲਾ ਮੁਹਿੰਮ ਸ਼ੁਰੂ ਕੀਤੀ ਹੈ ਕਿ ਨਸ਼ਾ ਛੱਡਣ ਵਾਲਿਆਂ ਨੂੰ ਅਸੀਂ ਪੈਸੇ ਦੇਣੇ ਆ। ਔਰ ਬਹੁਤ ਸਾਡੀ ਇਸ ਮੁਹਿੰਮ ਨੂੰ ਦੁਨੀਆ ਦੇ ਵਿੱਚ ਬੜਾ ਸਤਿਕਾਰ ਤੇ ਪਿਆਰ ਦਿੱਤਾ, ਬਹੁਤ ਸ਼ਾਬਾਸ਼ੀ ਮਿਲ ਰਹੀ ਹੈ ਲੋਕਾਂ ਵੱਲੋਂ ਕਿ ਵਾਕਈ ਇੱਕ ਵੱਖਰਾ ਆਈਡੀਆ ਰਣਸੀਂਹ ਕਲਾਂ ਦਾ। ਉਹਦੇ ਕਰਕੇ ਅੱਜ ਤੁਸੀਂ ਵੀ ਰਣਸੀਂਹ ਕਲਾਂ ਦੇ ਵਿੱਚ ਆਏ ਹੋ ਕਿ ਵਾਕਈ ਰਣਸੀਂਹ ਕਲਾਂ ਦੱਸ ਸਕੇ ਇਸ ਪੂਰੀ ਦੁਨੀਆ ਨੂੰ ਕਿ ਹਾਂ, ਰਣਸੀਂਹ ਕਲਾਂ ਵਿੱਚ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਵਾਕਈ ਹੀ ਮਿਲਦੇ ਆ।
ਵੀਰੇ, ਜਦੋਂ ਤੋਂ ਇਹ ਉਪਰਾਲਾ ਸ਼ੁਰੂ ਕੀਤਾ ਤਾਂ ਪਿੰਡ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਨਸ਼ਿਆਂ ਦੇ ਵਿਰੁੱਧ?
ਬਿਲਕੁਲ ਜੀ, ਕੋਈ ਵੀ ਤੁਸੀਂ ਚੰਗੀ ਮਾੜੀ ਮੁਹਿੰਮ ਸ਼ੁਰੂ ਕਰੋ, ਉਹਦੇ ਤੁਹਾਨੂੰ ਛਿੱਟੇ ਆਉਣੇ ਸ਼ੁਰੂ ਹੋਣੇ ਹੀ ਹੋਣੇ ਆ ਕੁਦਰਤੀ ਤੌਰ ਤੇ। ਕੋਈ ਵੀ ਕੰਮ ਤੁਸੀਂ ਕਰਕੇ ਵੇਖੋ ਤੇ ਰਣਸੀਂਹ ਵਾਕਈ ਇਹ ਸਾਡੀ ਜਿਹੜੀ ਚੰਗੀ ਮੁਹਿੰਮ ਸੀ ਉਹਦਾ ਛਿੱਟੇ ਚੰਗੇ ਨਿਕਲ ਰਹੇ ਆ, ਉਹਦੇ ਚੰਗੇ ਪਰਿਣਾਮ ਨਿਕਲ ਰਹੇ ਆ। ਨੌਜਵਾਨ ਸਾਡੇ ਕੋਲੇ ਆਪ ਆ ਰਹੇ ਆ ਔਰ ਪਰਿਵਾਰ ਸਾਡੇ ਕੋਲ ਨਸ਼ਾ ਮੁਕਤ ਹੋ ਕੇ ਆ ਰਹੇ ਆ, ਖੁਸ਼ੀ ਹੋ ਰਹੀ ਹੈ ਸਾਨੂੰ। ਬੇਸ਼ੱਕ ਗਿਆਰਾਂ ਹਜ਼ਾਰ ਰੁਪਇਆ ਕੋਈ ਬਹੁਤ ਵੱਡੀ ਕੋਈ ਰਕਮ ਨਹੀਂ, ਨਾ ਉਹਦੇ ਨਾਲ ਸਾਰਾ ਜੀਵਨ ਬਤੀਤ ਹੋਣਾ, ਤਾਂ ਛੋਟੀ ਅੱਜ ਦੇ ਇੰਨੀ ਮਹਿੰਗਾਈ ਦੇ ਯੁੱਗ 'ਚ ਬਹੁਤ ਛੋਟੀ ਅਮਾਉਂਟ ਹੈ, ਪਰ ਚਿੱਤ ਤਾਂ ਕਰਦਾ ਸੀ ਕਿ ਵੱਡੀਆਂ ਵੱਡੀਆਂ ਰਕਮਾਂ ਰੱਖੀਏ, ਪਰ ਜਿੰਨੇ ਗ੍ਰਾਮ ਪੰਚਾਇਤ ਕੋਲੇ ਪ੍ਰਬੰਧ ਸੀ ਦਾਨੀ ਸੱਜਣਾਂ ਦੇ ਸੰਯੋਗ ਨਾਲ ਉਹਨਾਂ ਅਸੀਂ ਪ੍ਰਬੰਧ ਦੇ ਨਾਲ ਕਰ ਰਹੇ ਹਾਂ। ਪਰ ਫਿਰ ਵੀ ਜਿਵੇਂ ਜੰਗਲ ਨੂੰ ਅੱਗ ਲੱਗੀ ਆ, ਚਿੜੀ ਕੋਸ਼ਿਸ਼ ਕਰਦੀ ਆ ਕਿ ਮੈਂ ਅੱਗ ਬੁਝਾਵਾਂ, ਬੇਸ਼ੱਕ ਉਹ ਤਾਂ ਨਹੀਂ ਬੁਝ ਰਹੀ, ਪਰ ਜਿੱਦਣ ਉਹਦੇ ਇੱਕ ਪਾਸੇ ਗਿਣਤੀ ਹੋਊਗੀ ਉਦਣ ਚਿੜੀ ਦੀ ਵੀ ਗਿਣਤੀ ਉਹਨਾਂ ਬੁਝਾਉਣ ਵਾਲੇ 'ਚ ਹੋਊ ਅੱਗ। ਸਾਡੀ ਚੁੰਝ ਛੋਟੀ ਆ, ਸਾਡਾ ਸਰੀਰ ਛੋਟਾ, ਸਾਡੇ ਯਤਨ ਛੋਟੇ ਹੋ ਸਕਦੇ, ਪਰ ਸਾਡੀ ਸੋਚ ਤੇ ਭਾਵਨਾ ਸੁੱਚੀ ਤੇ ਵੱਡੀ ਆ ਕਿ ਯਾਰ ਅਸੀਂ ਇਹ ਇਹ ਕੰਮ ਦੇ ਵਿੱਚ ਯੋਗਦਾਨ ਪਾ ਰਹੇ ਹਾਂ, ਅਸੀਂ ਅੱਗ ਲਾਉਣ ਵਾਲਿਆਂ ਵਿੱਚ ਨਹੀਂ। ਹਾਂ, ਵੱਡੇ ਪੱਧਰ ਤੇ ਕੰਮ ਹੋਣਾ ਚਾਹੀਦਾ, ਸਰਕਾਰਾਂ ਨੂੰ ਕਰਨਾ ਚਾਹੀਦਾ, ਉਹਨਾਂ ਕੋਲ ਵੱਡੀਆਂ ਚੁੰਝਾਂ ਏ, ਵੱਡੇ ਪ੍ਰਬੰਧ ਆ, ਵੱਡੇ ਸਾਰਾ ਕੁਝ ਅਮਲਾ ਫੈਲਾ, ਉਹਨਾਂ ਨੂੰ ਕਰਨਾ ਚਾਹੀਦਾ। ਰਣਸੀਂਹ ਕਲਾਂ ਜਿੱਡੀ ਜੋਗਾ ਹੈ, ਉਹਨਾਂ ਕਰ ਰਿਹਾ ਆਪਦੇ ਪਿੰਡ ਨੂੰ ਨਸ਼ਾ ਮੁਕਤ ਕਰਨ ਦੀ ਖਾਤਰ।
ਮੈਨੂੰ ਇੱਦਾਂ ਲੱਗਦਾ ਕਿ ਇੱਕ ਗਿਆਰਾਂ ਹਜ਼ਾਰ ਦੇਣ ਨਾਲ ਕਿਸੇ ਮਾਂ ਦਾ ਪੁੱਤ ਬਚ ਸਕਦਾ ਹੈ, ਕਿਸੇ ਮਾਂ ਦਾ ਕੋਈ ਵੀ ਘਰੇ ਹੈਗਾ ਜੀ ਜਿਹੜਾ ਨਸ਼ਾ ਕਰਦਾ ਉਹ ਬਚ ਸਕਦਾ ਇੱਕ ਗਿਆਰਾਂ ਹਜ਼ਾਰ ਰੁਪਇਆ ਦੇਣ ਨਾਲ।
ਹਾਂ ਬਿਲਕੁਲ ਜੀ, ਬਹੁਤ ਵੱਡੀ ਇੱਕ ਸ਼ਾਬਾਸ਼ ਇਹ ਵੀ ਹੁੰਦੀ ਹੈ ਕਿ ਨਾਲ ਅਸੀਂ ਪ੍ਰਸ਼ੰਸਾ ਪੱਤਰ ਦਿੰਦੇ ਹਾਂ।
ਹੂੰ ਹੂੰ
ਔਰ ਜਿਹੜੇ ਪਰਿਵਾਰ ਸਾਡੇ ਕੋਲੇ ਪਹਿਲੇ ਸੌ ਪਰਸੈਂਟ ਨਸ਼ਾ ਮੁਕਤ ਸੀ, ਅਸੀਂ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਤੇ ਮਾਣ ਪੱਤਰ ਦਿੱਤੇ ਆ ਕਿ ਇਹ ਵਾਕਈ ਸਾਡੇ ਪਰਿਵਾਰ ਪਹਿਲਾਂ ਹੀ ਹੀਰੇ ਪਰਿਵਾਰ ਸੀ ਜਿਹੜਾ ਜਮਾਂ ਹੀ ਨਸ਼ਾ ਨਹੀਂ ਸੀ ਵਰਤਦੇ।
ਹੂੰ ਹੂੰ ਹੂੰ
ਕਿਉਂਕਿ ਅੱਜ ਸਾਡੇ ਸਮਾਜ 'ਚ ਸ਼ਰਾਬ ਵੀ ਨਸ਼ਾ ਨਹੀਂ ਸਮਝਿਆ ਜਾਂਦਾ, ਪਰ ਨਹੀਂ, ਸਾਡਾ ਕ੍ਰਾਈਟੇਰੀਆ ਇਹ ਸੀਗਾ ਕਿ ਜਿਹੜੇ ਬੰਦੇ ਸ਼ਰਾਬ ਨਹੀਂ ਪੀਂਦੇ, ਤੰਬਾਕੂ ਨਹੀਂ ਵਰਤਦੇ, ਚਿੱਟਾ ਨਹੀਂ ਖਾਂਦੇ, ਰਵਾਇਤੀ ਨਸ਼ੇ ਭੰਗ, ਅਫੀਮ, ਭੁੱਕੀ ਨਹੀਂ ਵਰਤਦੇ, ਅਸੀਂ ਉਹਨੂੰ ਸੌ ਪਰਸੈਂਟ ਮੰਨਦੇ ਹਾਂ।
ਹੂੰ ਹੂੰ
ਸਾਨੂੰ ਖੁਸ਼ੀ ਹੈ ਕਿ ਸਾਡੇ ਕੋਲੇ ਉਹ ਪਰਿਵਾਰ ਸੌ ਪਰਸੈਂਟ ਹੋ ਕੇ ਆਏ ਆ ਜਿਨ੍ਹਾਂ ਦੇ ਘਰੇ ਸ਼ਰਾਬ ਵੀ ਹੈ ਨਹੀਂ। ਔਰ ਗ੍ਰਾਮ ਪੰਚਾਇਤ ਨੇ ਪਹਿਲਾਂ ਆਪਣੇ ਪਿੰਡ ਨੂੰ ਸ਼ਰਾਬ ਦੇ ਠੇਕੇ ਤੋਂ ਮੁਕਤ ਕੀਤਾ।
ਹੂੰ
ਅਸੀਂ ਪਿਛਲੇ ਸਾਲ ਆਪਦੇ ਪਿੰਡ ਦੇ ਵਿੱਚੋਂ ਸ਼ਰਾਬ ਦਾ ਠੇਕਾ ਚੁਕਾਇਆ ਕਿ ਸਾਡਾ ਪਿੰਡ ਸ਼ਰਾਬ ਤੋਂ ਵੀ ਮੁਕਤ ਹੋਵੇ, ਕਿਉਂਕਿ ਇਹ ਸ਼ਰਾਬ ਪੀ ਪੀ ਲੋਕ ਲੋਕਾਂ ਦੇ ਘਰ ਉੱਜੜ ਗਏ ਜੀ।
ਹੂੰ ਅੱਛਾ। ਹੂੰ ਅੱਛਾ।
ਲੋਕਾਂ ਦੇ ਪੰਜਾਬ ਦੇ ਵਿੱਚ ਤੁਸੀਂ ਦੇਖੋ, ਤੁਹਾਨੂੰ ਇਹੋ ਜਿਹੇ ਜਦੋਂ ਤੁਸੀਂ ਜਦੋਂ ਤੁਸੀਂ ਸਟੋਰੀਆਂ ਕਰਨ ਲੱਗੋਗੇ, ਤੁਹਾਨੂੰ ਇਹੋ ਜਿਹੇ ਅਨੇਕਾਂ ਘਰ ਮਿਲ ਜਾਣਗੇ ਜਿਨ੍ਹਾਂ ਲੋਕ ਕਹਿਣਗੇ ਕਿ ਇਹ ਘਰ ਤਾਂ ਯਾਰ ਸ਼ਰਾਬ ਨੇ ਪੱਟਤਾ, ਆਹ ਘਰ ਤਾਂ ਸ਼ਰਾਬ ਨੇ ਉਜਾੜਤਾ।
ਹੂੰ ਹੂੰ
ਇਹੋ ਜਿਹੀਆਂ ਤੁਹਾਨੂੰ ਉਦਾਹਰਨਾਂ ਮਿਲਣਗੀਆਂ। ਇਸ ਕਰਕੇ ਸ਼ਰਾਬ ਵੀ ਇੱਕ ਬਹੁਤ ਖਤਰਨਾਕ ਨਸ਼ਾ ਏ, ਉਹ ਵੀ ਸਾਨੂੰ ਬੰਦ ਕਰਨਾ ਚਾਹੀਦਾ, ਉਹ ਤੋਂ ਵੀ ਮੁਕਤ ਹੋਣਾ ਚਾਹੀਦਾ। ਉਵੇਂ ਗ੍ਰਾਮ ਪੰਚਾਇਤ ਚਿੱਟਾ, ਸਾਰੇ ਤਰ੍ਹਾਂ ਦੇ ਨਸ਼ੇ, ਖਤਰਨਾਕ ਨਸ਼ਿਆਂ ਤੋਂ ਖਹਿੜਾ ਛੁਡਾਉਣ ਦੀ ਖਾਤਰ ਇਹ ਮੁਹਿੰਮ ਸ਼ੁਰੂ ਕੀਤੀ ਹੈ ਔਰ ਬਹੁਤ ਚੰਗਾ ਹੁਲਾਰਾ ਸਾਨੂੰ ਰਣਸੀਂਹ ਕਲਾਂ ਨੂੰ ਮਿਲ ਰਿਹਾ।
ਮਤਲਬ ਹੁਣ ਤੁਹਾਡੇ ਪਿੰਡ ਵਿੱਚ ਇੱਕ ਵੀ ਸ਼ਰਾਬ ਦਾ ਠੇਕਾ ਨਹੀਂ ਹੈਗਾ?
ਹਾਂ ਬਿਲਕੁਲ, ਸਾਡੇ ਪਿੰਡ ਦੀ ਹਦੂਦ ਦੇ ਵਿੱਚ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਹੈਗਾ।
ਮੈਨੂੰ ਲੱਗਦਾ ਹੈ ਪਹਿਲਾ ਇੱਦਾਂ ਦਾ ਪਿੰਡ ਹੋਏਗਾ ਜਿੱਥੇ ਕੋਈ ਸ਼ਰਾਬ ਦਾ ਠੇਕਾ ਨਹੀਂ ਹੈਗਾ।
ਹਾਂ ਬਿਲਕੁਲ ਜੀ, ਪਿੰਡ ਦੇ ਵਿੱਚ ਸਾਡੇ ਕੋਈ ਸ਼ਰਾਬ ਦਾ ਠੇਕਾ ਨਹੀਂ ਜੀ।
ਤੇ ਵੀਰੇ, ਜਦੋਂ ਹੁਣ ਤੁਸੀਂ ਮੈਂ ਆਪਾਂ ਆਫ the camera ਵੀ ਗੱਲ ਕਰ ਰਹੇ ਸੀ, ਕਿਸਾਨਾਂ ਲਈ ਵੀ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਉਹ ਕੀ ਹੈ? ਮੈਂ ਉਹ ਵੀ ਜ਼ਰੂਰ ਤੁਹਾਨੂੰ ਤੋਂ ਸੁਣਨਾ ਚਾਹੁੰਦੀ
ਹਾਂਜੀ ਬਿਲਕੁਲ, ਜਿਵੇਂ ਅਸੀਂ ਰਣਸੀਂਹ ਕਲਾਂ ਨੇ ਨਸ਼ਾ ਮੁਕਤੀ ਦਾ ਅਭਿਆਨ ਸ਼ੁਰੂ ਕੀਤਾ, ਉਵੇਂ ਹੀ ਇੱਕ ਨਵਾਂ ਪੰਜਾਬ ਪਾਣੀ ਤੇ ਪੰਜਾਬ ਨੂੰ ਬਚਾਉਣ ਦੀ ਖਾਤਰ, ਫਸਲੀ ਵਿਭਿੰਨਤਾ ਲਿਆਉਣ ਦੀ ਖਾਤਰ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ।
ਹੂੰ ਹੂੰ
ਉਹਦਾ ਨਾਅਰਾ ਵੀ ਇਹ ਹੈ ਕਿ ਫਸਲੀ ਵਿਭਿੰਨਤਾ ਨੂੰ ਹੁਲਾਰਾ, ਰਣਸੀਂਹ ਕਲਾਂ ਬਣੂ ਪੰਜਾਬ ਦੇ ਕਿਸਾਨਾਂ ਦਾ ਸਹਾਰਾ।
ਹੂੰ
ਕਿ ਰਣਸੀਂਹ ਕਲਾਂ ਦੀ ਜਿਹੜੀ ਮੁਹਿੰਮ ਆ ਕਿਸਾਨਾਂ ਦਾ ਸਹਾਰਾ ਬਣਨ ਵਾਲੀ ਆ, ਕਿ ਇੱਕ ਰਣਸੀਂਹ ਕਲਾਂ ਦੇ ਆਪਦੇ ਪਿੰਡ ਦੇ ਕਿਸਾਨਾਂ ਲਈ ਇੱਕ ਨਾਅਰਾ ਮਾਰਿਆ ਕਿ ਤੁਸੀਂ ਯਾਰ ਆਓ ਸਾਡੇ ਕੋਲੇ, ਜਿਹੜਾ ਝੋਨਾ ਨਹੀਂ ਲਾਊਗਾ ਉਹ ਮੱਕੀ ਦਾ ਬੀਜ ਫ੍ਰੀ ਲੈ ਜਾਓ।
ਹੂੰ ਅੱਛਾ।
ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਅੱਜ ਹੀ ਬੀਜ ਉਹ ਫ੍ਰੀ ਵੰਡ ਕੇ ਹਟੇ ਹਾਂ ਸਾਡੀ ਗ੍ਰਾਮ ਪੰਚਾਇਤ।
ਹੂੰ
ਇਹ ਵੀ ਇੱਕ ਆਪਣੇ ਆਪ ਵਿੱਚ ਨਿਵੇਕਲੀ ਗੱਲ ਆ ਕਿ ਕਿਸਾਨਾਂ ਨੂੰ ਬੀਜ ਫ੍ਰੀ ਦਿੱਤਾ ਜਾ ਰਿਹਾ, ਕਿਉਂਕਿ ਬੀਜ ਵੀ ਇੱਕ ਏਕੜ ਦੇ ਵਿੱਚ ਪੰਜ ਹਜ਼ਾਰ ਰੁਪਏ ਦਾ ਪੈ ਜਾਂਦਾ ਕਿੱਲੇ ਦੇ, ਕਿਉਂਕਿ ਬਹੁਤ ਮਹਿੰਗਾ ਬੀਜ ਮੱਕੀ ਦਾ ਆਉਂਦਾ, ਕਿਉਂਕਿ ਇਹ ਮਹਿੰਗੀ ਕਿਸਮ ਦੀ ਮੱਕੀ ਹੁੰਦੀ ਹੈ ਜਿਹੜੀ ਬਕਾਮੀ ਤੇ ਬਰਸਾਤੀ ਮੱਕੀ ਹੁੰਦੀ ਹੈ।
ਹੂੰ ਹੂੰ
ਗ੍ਰਾਮ ਪੰਚਾਇਤ ਨੇ ਪਾਣੀ ਨੂੰ ਔਰ ਪੰਜਾਬ ਨੂੰ ਉੱਜੜਨ ਤੋਂ ਬਚਾਉਣ ਦੀ ਖਾਤਰ ਨਵਾਂ ਮੁਹਿੰਮ ਸ਼ੁਰੂ ਕੀਤਾ ਕਿ ਆਓ ਕਿਸਾਨੋ ਝੋਨਾ ਛੱਡੋ, ਆਪਾਂ ਨਵੀਆਂ ਫਸਲਾਂ ਬੀਜ ਕੇ, ਪੁਰਾਣੀਆਂ ਰਵਾਇਤੀ ਫਸਲਾਂ ਬੀਜ ਕੇ, ਔਰ ਤਾਂ ਜੋ ਆਪਣਾ ਪੰਜਾਬ ਦਾ ਪਾਣੀ ਬਚ ਸਕੇ।
ਹੂੰ ਹੂੰ
ਨਹੀਂ ਤਾਂ ਤੁਸੀਂ ਦੇਖੋ ਅੱਜ ਪੰਜਾਬ ਵੀ ਦੂਜੇ ਸੂਬਿਆਂ ਵਾਂਗੂ ਡਰਾਈ ਹੁੰਦਾ ਜਾ ਰਿਹਾ, ਜਿਵੇਂ ਮਹਾਰਾਸ਼ਟਰ, ਗੁਜਰਾਤ, ਝਾਰਖੰਡ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ ਦੇ ਸੂਬੇ ਵਰਗੇ ਜਿਹੜੇ ਡਰਾਈ ਹੋ ਚੁੱਕੇ ਆ।
ਹੂੰ ਹੂੰ ਹੂੰ
ਔਰ ਪੰਜਾਬ ਸੂਬੇ ਦੇ ਇੱਕ ਸੌ ਪੰਦਰਾਂ ਬਲਾਕ ਉਹ ਵੀ ਡਰਾਈ ਹੋਣ ਦੇ ਕਿਨਾਰੇ ਤੇ ਆ।
ਹੂੰ ਤੇ ਵੀਰੇ, ਤੁਹਾਡਾ ਇਹ ਉਪਰਾਲਾ ਦੇਖ ਕੇ ਮੈਨੂੰ ਇੱਦਾਂ ਲੱਗਦਾ ਕਿ ਨਾਲ ਦੇ ਪਿੰਡ ਵੀ ਦੇਖਦੇ ਹੋਗੇ, ਪੰਜਾਬ ਦੇ ਜਿਹੜੇ ਵੀ ਹੋਰ ਪਿੰਡ ਹੈ, ਉਹਨਾਂ ਨੇ ਵੀ ਇਹ ਚੀਜ਼ਾਂ ਸੋਚੀਆਂ ਕਿ ਅਸੀਂ ਆਪਣੇ ਪਿੰਡ ਵਿੱਚ ਇਹ ਸੁਧਾਰ ਕਰੀਏ।
ਬਿਲਕੁਲ ਜੀ, ਜਦੋਂ ਇਹੋ ਜਿਹੀਆਂ ਗੱਲਾਂ ਕੋਈ ਸੁਣਦੇ ਆ, ਜਦੋਂ ਕੋਈ ਕਰਦੇ ਆ, ਤੇ ਉਹ ਵਾਕਈ ਦੂਜੇ ਪਿੰਡਾਂ ਦੇ ਉੱਤੇ ਜ਼ਰੂਰ ਅਸਰ ਹੁੰਦਾ, ਸਰਪੰਚਾਂ ਤੇ ਅਸਰ ਹੁੰਦਾ, ਲੋਕਾਂ ਤੇ ਅਸਰ ਹੁੰਦਾ ਕਿ ਯਾਰ ਰਣਸੀਂਹ ਕਲਾਂ ਜੀ ਇਹ ਕਰ ਸਕਦਾ, ਅਸੀਂ ਕਿਉਂ ਨਹੀਂ ਕਰ ਸਕਦਾ। ਇਸ ਕਰਕੇ ਚੰਗੀ ਗੱਲ ਦਾ ਜ਼ਰੂਰ ਅਸਰ ਪੈਣਾ, ਮਾੜੀ ਗੱਲ ਦਾ ਮਾੜਾ ਅਸਰ ਪੈਣਾ ਸਮਾਜ ਦੇ ਵਿੱਚ। ਇਸ ਕਰਕੇ ਰਣਸੀਂਹ ਕਲਾਂ ਨੇ ਜਿਹੜੀਆਂ ਮੁਹਿੰਮਾਂ ਸ਼ੁਰੂ ਕੀਤੀਆਂ, ਉਹਦਾ ਸਮਾਜ ਦੇ ਵਿੱਚ ਵਾਕਈ ਚੰਗਾ ਅਸਰ ਜਾ ਰਿਹਾ। ਉਹ ਦੱਸ ਰਹੇ ਆ ਲੋਕ ਕਿ ਰਣਸੀਂਹ ਕਲਾਂ ਯਾਰ ਜੀ ਐਂ ਕਰ ਸਕਦਾ, ਹੋਰ ਦੂਜੇ ਪਿੰਡਾਂ ਦੇ ਪਿੰਡ ਕਿਉਂ ਨਹੀਂ ਕਰ ਸਕਦੇ, ਸਰਕਾਰ ਕਿਉਂ ਨਹੀਂ ਕਰ ਸਕਦੀ।
ਹੂੰ ਹੂੰ ਤਾਂ ਹੁਣ ਹਰ ਸਾਲ ਤੁਹਾਡੇ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ, ਆਉਣ ਵਾਲੇ ਟਾਈਮ 'ਚ ਵੀ ਦੇਖਣ ਨੂੰ ਮਿਲਣਗੇ ਹੋਰ ਉਪਰਾਲੇ?
ਬਿਲਕੁਲ ਜੀ, ਸਾਡੇ ਕੋਲੇ ਬਹੁਤ ਸਾਰੇ ਉਪਰਾਲੇ ਆ। ਸਾਡੇ ਕੋਲੇ ਤਾਂ ਜਿਵੇਂ ਕਿਸੇ ਨੇ ਆਖਿਆ ਕਿ ਦੁਨੀਆ ਮੇਂ ਕੁਝ ਐਸੇ ਵੀ ਕਮਲ ਹੋਤੇ ਹੈ ਜੋ ਖਿਲਤੇ ਨਹੀਂ ਪਰ ਬਖਤੇ ਉਜਲ ਹੋਤੇ ਹੈ, ਜੇ ਬਾਤ ਜੁਦਾ ਹੈ ਕਿ ਵੋ ਤੁਮੀਰ ਨਾ ਹੋ, ਹਰ ਜਹਨ ਮੇਂ ਕੁਝ ਤਾਜੇ ਮਹਿਲ ਹੋਤੇ ਹੈ। ਇਹ ਵੱਖਰੀ ਗੱਲ ਹੈ ਕਿ ਸ਼ਾਹਜਹਾਨ ਨੇ ਤਾਜ ਮਹਿਲ ਬਣਾਤਾ, ਉਹਦੇ ਕੋਲੇ ਲੇਬਰ ਸੀ, ਉਹਦੇ ਕੋਲੇ ਮਟੀਰੀਅਲ ਸੀ, ਪਰ ਇਹਦਾ ਮਤਲਬ ਇਹ ਥੋੜ੍ਹਾ ਸੀ ਵੀ ਉਹਦੇ ਕੋਲੇ ਆਈਡੀਆ। ਆਈਡੀਆ ਸਾਡੇ ਕੋਲੇ ਵੀ ਹੈਗਾ ਤਾਜ ਮਹਿਲ ਬਣਾਉਣ ਦਾ। ਸਾਡੇ ਕੋਲੇ ਜਿੰਨਾ ਯਤਨ ਆ, ਜਿੰਨੀ ਸਾਡੇ ਕੋਲੇ ਸ਼ਕਤੀ ਆ, ਜਿੰਨੀ ਤੌਫੀਕ ਆ ਸਾਡੇ ਕੋਲੇ, ਜਿੰਨਾ ਸਾਡੇ ਕੋਲੇ ਮਟੀਰੀਅਲ, ਉਹਦੇ ਨਾਲ ਮੁਤਾਬਕ ਅਸੀਂ ਕੰਮ ਕਰਦੇ ਜਾ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੇ ਸਾਡੇ ਕੋਲੇ ਕੋਈ ਆਰਥਿਕ ਤੌਰ 'ਤੇ ਸਾਡੇ ਕੋਲੇ ਪੈਸਿਆਂ ਦੇ ਪ੍ਰਬੰਧ ਹੋਣਗੇ, ਜਿਹੇ ਜਿਹੇ ਸਾਡੇ ਕੋਲੇ ਫੰਡ ਹੋਣਗੇ ਔਰ ਜਿਹੇ ਜਿਹੇ ਸਾਡੇ ਕੋਲ ਨੀਤੀਆਂ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਉਹੋ ਜਿਹੇ ਨਵੇਂ ਅਸੀਂ ਉਪਰਾਲੇ, ਜਨ ਕਲਿਆਣ ਦੇ ਉਪਰਾਲੇ, ਆਪਣੇ ਪਿੰਡ ਕਲਿਆਣ ਦੇ ਉਪਰਾਲੇ, ਵਿਕਾਸਮਈ ਉਪਰਾਲੇ, ਪਿੰਡ ਨੂੰ ਖੂਬਸੂਰਤ ਬਣਾਉਣ ਵਾਲੇ ਉਪਰਾਲੇ ਅਸੀਂ ਆਉਣ ਵਾਲੇ ਸਮੇਂ 'ਚ ਕਰਾਂਗੇ। ਪਰ ਮੈਂ ਕਦੇ ਵੀ ਇਸ ਗੱਲ ਦੀ ਵਡਿਆਈ ਨਹੀਂ ਕਰਦਾ ਕਿ ਮੈਂ ਆਹ ਕਰੂੰਗਾ, ਉਹ ਕਰੂੰਗਾ। ਜਿੰਨਾ ਕਰਤਾ ਓਨਾ ਹੀ ਕਹਿਣਾ, ਜੇ ਕੀਤਾ ਤੁਸੀਂ ਅੱਜ ਆਏ ਆ ਵਾਕਈ ਪੁੱਛਣ ਦੇਖਣ ਆਏ ਆ ਸਾਡਾ ਕਿ ਹਾਂ ਕੀਤਾ, ਤਾਂ ਤੁਹਾਨੂੰ ਪਤਾ ਕਿ ਕੀਤਾ। ਜੇ ਅਸੀਂ ਕਿਹਾ ਸੀ ਕਿ ਨਸ਼ੇ ਛੱਡਣ ਵਾਲਿਆਂ ਨੂੰ ਪੈਸੇ ਦੇਣੇ ਆ, ਤੇ ਉਹ ਡੀਸੀ ਸਾਹਿਬ ਦੇ ਹੱਥਾਂ ਤੋਂ ਪੈਸੇ ਵੰਡਾਏ ਐ, ਕਿਹਾ ਨਹੀਂ।
ਦੇ।
ਜੇ ਕਿਹਾ ਏ ਕਿ ਕਿਸਾਨ ਝੋਨਾ ਛੱਡ ਕੇ ਜਿਹੜੇ ਕਿਸਾਨ ਭਾਈ ਮੱਕੀ ਬੀਜਣਗੇ ਉਹਨਾਂ ਨੂੰ ਬੀਜ ਦੇਣੇ ਆ, ਉਹਨਾਂ ਨੂੰ ਦਿੱਤੇ ਆ, ਕਿਹਾ ਨਹੀਂ। ਜੇ ਕਿਸੇ ਨੂੰ ਆਖਿਆ ਕਿ ਪਲਾਸਟਿਕ ਲੈ ਕੇ ਆਓ, ਸਾਡੇ ਤੋਂ ਖੰਡ ਗੁੜ ਚੌਲ ਲੈ ਜਾਓ, ਕਿਹਾ ਨਹੀਂ, ਉਹਨੂੰ ਖੰਡ ਚੌਲ ਦਿੱਤੇ ਆ ਪਲਾਸਟਿਕ ਦੇ ਬਦਲੇ। ਜੇ ਕਿਹਾ ਕਿ ਪਰਾਲੀ ਨੂੰ ਅੱਗ ਨਾ ਲਾਇਓ, ਅਸੀਂ ਉਹਦਾ ਪੰਜ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਹੈ। ਜੇ ਅਸੀਂ ਕਿਹਾ ਕਿ ਭਾਈ ਤੁਸੀਂ ਰੁੱਖ ਲਗਾਓ ਤੇ ਵਾਤਾਵਰਨ ਬਚਾਓ ਤੇ ਪੈਸੇ ਕਮਾਓ, ਲੋਕਾਂ ਨੂੰ ਫਲਦਾਰ ਤੇ ਫੁੱਲਦਾਰ ਬੂਟੇ ਦਿੱਤੇ ਆ ਮੁਫਤ, ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੱਤੇ ਆ। ਜੇ ਅਸੀਂ ਆਖਿਆ ਕਿ ਸਾਡੀ ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਮਾਓ, ਕਿਤਾਬਾਂ ਪੜ੍ਹਨ ਦੇ ਰਣਸੀਂਹ ਕਲਾਂ ਨੇ ਪੈਸੇ ਦਿੱਤੇ ਐ, ਕਿਉਂਕਿ ਅਸੀਂ ਨਾਅਰੇ ਮਾਰਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਰਣਸੀਂਹ ਕਲਾਂ ਜੋ ਕਹਿੰਦਾ ਕਰਕੇ ਵਿਖਾਉਂਦਾ, ਉਹ ਤੁਹਾਡੇ ਸਾਹਮਣੇ ਆ, ਪੂਰੀ ਦੁਨੀਆ ਦੇ ਸਾਹਮਣੇ ਆ ਕਿ ਰਣਸੀਂਹ ਕਲਾਂ ਕੰਮ ਕਰਨ ਵਾਲਾ ਪਿੰਡ ਆ। ਤਾਂ ਸਾਡੇ ਚੰਮ ਦੀ ਨਹੀਂ, ਸਾਡੇ ਕੰਮ ਦੀ ਕਦਰ ਪੈ ਰਹੀ ਆ ਕਿ ਰਣਸੀਂਹ ਕਲਾਂ ਜਿਹੜੇ ਇਹੋ ਜਿਹੇ ਕੰਮ ਕਰਦਾ, ਉਹਦੀ ਖੁਸ਼ਬੂ ਅੱਜ ਉਹ ਉਹ ਵਿਕਾਸ ਦੇ ਖਿੜੇ ਹੋਏ ਗੁਲਾਬ ਦੇ ਫੁੱਲ ਦੀ ਖੁਸ਼ਬੂ ਅੱਜ ਪੂਰੀ ਦੁਨੀਆ ਦੇ ਵਿੱਚ ਦਿਖਾ ਰਹੇ ਹੋ ਤੁਸੀਂ। ਮੈਂ ਤਹਿ ਦਿਲੋਂ ਤੁਹਾਡਾ ਮਸ਼ਕੂਰ ਹਾਂ ਕਿ ਅੱਜ ਡੇਲੀ ਪੋਸਟ ਪੰਜਾਬੀ ਅੱਜ ਰਣਸੀਂਹ ਕਲਾਂ ਦੀ ਸੱਥ ਦੇ ਵਿੱਚ ਸਾਡੇ ਵਿਹੜੇ ਦੇ ਵਿੱਚ ਆਇਆ। ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ ਜੀ ਅਸੀਂ।